ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਇੱਕੋ ਹੀ ਪਰਿਵਾਰ ਦੇ ਚਾਰ ਜਵਾਨ ਮੁੰਡਿਆਂ ਦੀ ਜਾਨ ਗਈ ਅਤੇ ਇਸ ਪੂਰੀ ਘਟਨਾ ਤੋਂ ਬਾਅਦ ਪਿੰਡ ਵਾਲਿਆਂ ਨੂੰ ਵੀ ਨਹੀਂ ਪਤਾ ਸੀ ਕਿ ਉਹਨਾਂ ਦੇ ਪਿੰਡ ਦੇ ਵਿੱਚ ਇਹ ਕੀ ਕੁਝ ਚੱਲ ਰਿਹਾ ਹੈ। ਦਰਅਸਲ ਜਿਸ ਸਮੇਂ ਇਹ ਧਮਾਕਾ ਹੋਇਆ, ਉਸ ਸਮੇਂ ਪਿੰਡ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ ਗਵਾਂਢ ਦੇ ਵਿੱਚ ਰਹਿੰਦੇ ਉਸੇ ਔਰਤ ਦੇ ਰਿਸ਼ਤੇਦਾਰ, ਜਿਸ ਦੇ ਵੱਲੋਂ ਇਹ ਕੰਮ ਚਲਾਇਆ ਜਾ ਰਿਹਾ ਸੀ, ਇਹ ਫੈਕਟਰੀ ਚਲਾਈ ਜਾ ਰਹੀ ਸੀ, ਉਹ ਉਸ ਸਮੇਂ ਘਰ ਦੇ ਵਿੱਚ ਨਹੀਂ ਸੀ। ਜੇਕਰ ਉਹ ਘਰ ਹੁੰਦੇ ਤਾਂ ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਲੋਕਾਂ ਦੇ ਵੱਲੋਂ ਇਸ ਘਟਨਾ ਨੂੰ ਲੈ ਕੇ ਜੋ ਕੁਝ ਵੀ ਦੱਸਿਆ ਗਿਆ ਤੇ ਪੁਲਿਸ ਦੇ ਧਿਆਨ ਦੇ ਵਿੱਚ ਜੋ ਲਿਆਂਦਾ ਗਿਆ, ਉਹ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਇਹ ਸਾਰੀ ਘਟਨਾ ਬਿਆਸ ਦੇ ਨੇੜਲੇ ਪੈਂਦੇ ਪਿੰਡ ਨੰਗਲ ਦੇ ਵਿੱਚ ਵਾਪਰੀ, ਜਿੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਚੱਲ ਰਹੀ ਪਟਾਕਾ ਫੈਕਟਰੀ ਦੇ ਵਿੱਚ ਧਮਾਕਾ ਹੁੰਦਾ ਅਤੇ ਇੱਕੋ ਪਰਿਵਾਰ ਦੇ ਚਾਰ ਮੁੰਡਿਆਂ ਦੀ ਜਾਨ ਚਲੀ ਜਾਂਦੀ ਹੈ। ਇਹਨਾਂ ਚਾਰ ਭਰਾਵਾਂ ਦੇ ਜਾਣ ਤੋਂ ਬਾਅਦ ਇਹਨਾਂ ਦਾ ਘਰ ਸੁੰਨਾ ਹੋ ਚੁੱਕਿਆ ਹੈ। ਰੋਂਦੇ ਕੁਰਲਾਉਂਦੇ ਮਾਪਿਆਂ ਨੂੰ ਸਮਝ ਨਹੀਂ ਆ ਰਹੀ ਕਿ ਉਹਨਾਂ ਦੇ ਨਾਲ ਇਸ ਉਮਰੇ ਇਹ ਕਿਹੜੀ ਮਾੜੀ ਘਟਨਾ ਵਾਪਰ ਗਈ। ਪੰਜਵਾਂ ਮੁੰਡਾ ਅਤੇ ਇੱਕ ਹੋਰ ਔਰਤ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਦਾ ਇਲਾਜ ਹਸਪਤਾਲ ਵਿਖੇ ਕੀਤਾ ਜਾ ਰਿਹਾ ਹੈ। ਇਸ ਦੇ ਲਈ ਕਿਸੇ ਤੋਂ ਵੀ ਕਾਨੂੰਨੀ ਇਜਾਜ਼ਤ ਨਹੀਂ ਲਈ ਗਈ ਸੀ, ਇਸ ਗੱਲ ਦੀ ਜਾਣਕਾਰੀ ਵੀ ਮਿਲੀ ਹੈ। ਪਤਾ ਲੱਗਿਆ ਕਿ ਕੁਲਦੀਪ ਕੌਰ ਨਾਮ ਦੀ ਇਹ ਔਰਤ, ਜਿਸ ਦਾ ਪਤੀ ਕਈ ਸਾਲ ਪਹਿਲਾਂ ਆਪਣੀ ਜਾਨ ਗਵਾ ਚੁੱਕਿਆ, ਇਹ ਔਰਤ ਇਕੱਲੀ ਹੀ ਰਹਿੰਦੀ ਸੀ। ਪਿੰਡ ਵਾਲਿਆਂ ਨੇ ਦੱਸਿਆ ਕਿ ਉਹ ਸ਼ਹਿਰ ਦੇ ਵਿੱਚ ਰਹਿੰਦੀ ਸੀ ਅਤੇ ਇੱਥੇ ਉਸਨੇ ਫੈਕਟਰੀ ਖੋਲ੍ਹੀ ਸੀ। ਬੀਤੇ ਕੁਝ ਸਮਾਂ ਪਹਿਲਾਂ ਹੀ ਉਹ ਇੱਥੇ ਆਈ ਸੀ। ਗਵਾਂਢ ਦੇ ਵਿੱਚ ਰਹਿੰਦੇ ਉਸਦੇ ਦਰਾਣੀ ਜਠਾਣੀ ਘਰ ਦੇ ਵਿੱਚ ਨਹੀਂ ਸੀ ਜਦੋਂ ਇਹ ਵੱਡਾ ਧਮਾਕਾ ਹੋਇਆ। ਉਹ ਸਾਰੇ ਜਾਣੇ ਕਿਤੇ ਮੱਥਾ ਟੇਕਣ ਦੇ ਲਈ ਗਏ ਹੋਏ ਸੀ, ਜਿਸ ਦੇ ਚਲਦੇ ਹੋਏ ਉਹਨਾਂ ਦੀ ਜਾਨ ਰੱਬ ਦੇ ਵੱਲੋਂ ਹੀ ਬਚਾਈ ਗਈ ਹੈ। ਪਰ ਇੱਥੇ ਕੰਮ ਕਰ ਰਹੇ ਇੱਕੋ ਪਰਿਵਾਰ ਦੇ ਚਾਰ ਜਾਣਿਆਂ ਦੇ ਜਾਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਫੈਲ ਗਿਆ। ਇਸ ਮੌਕੇ ਤੇ ਪਿੰਡ ਦੇ ਸਾਬਕਾ ਸਰਪੰਚ ਅਮਰਜੀਤ ਕੌਰ ਨੇ ਦੱਸਿਆ ਕਿ ਕੁਲਦੀਪ ਕੌਰ ਦਾ ਇਹ ਘਰ ਹੈ। ਉਸਦੇ ਪਤੀ ਨੂੰ ਮਰੇ ਕਾਫੀ ਸਮਾਂ ਹੋ ਗਿਆ। ਇਹਨਾਂ ਲੋਕਾਂ ਨੇ ਉਸਦੇ ਕੋਲੋਂ ਇਹ ਗੱਲ 2 ਮਹੀਨੇ ਪਹਿਲਾਂ ਹੀ ਇਹ ਮਕਾਨ ਕਿਰਾਏ ਤੇ ਲਿਆ ਸੀ। ਉਹਨਾਂ ਦੱਸਿਆ ਕਿ ਅਚਾਨਕ ਹੀ ਪਿੰਡ ਦੇ ਵਿੱਚ ਧਮਾਕੇ ਦੀ ਆਵਾਜ਼ ਆਈ। ਉਹਨਾਂ ਨੇ ਸਮਝਿਆ ਕਿ ਸਿਲੰਡਰ ਦਾ ਬਲਾਸਟ ਹੋਇਆ ਅਤੇ ਇਸੇ ਕਰਕੇ ਹੀ ਉੱਥੇ ਅੱਗ ਲੱਗ ਗਈ ਹੋਣੀ ਹੈ। ਪਰ ਜਦੋਂ ਉਹ ਹਾਦਸੇ ਵਾਲੀ ਥਾਂ ਤੇ ਵੱਲ ਭੱਜੇ ਆਉਂਦੇ ਨੇ ਤਾਂ ਦੇਖਦੇ ਨੇ ਕਿ ਘਰ ਦੇ ਵਿੱਚ ਕਿਸ ਤਰ੍ਹਾਂ ਪਟਾਕੇ ਬਣ ਰਹੇ ਸੀ। ਪਟਾਕਿਆਂ ਦੇ ਪੋਟਾਸ਼ ਨੂੰ ਅੱਗ ਲੱਗਣ ਦੇ ਕਰਕੇ ਹੀ ਘਰ ਦੀ ਕੰਧ ਡਿੱਗ ਪਈ, ਜਿਸ ਦੇ ਨਾਲ ਇੱਥੇ ਮੌਜੂਦ ਕੰਮ ਕਰ ਰਹੇ ਵਿਅਕਤੀ ਵੀ ਜ਼ਖਮੀ ਹੋ ਗਏ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਇਸ ਦੀ ਜਾਂਚ ਪੜਤਾਲ ਕੀਤੀ ਗਈ। ਨਾਲ ਹੀ ਦੋਸ਼ੀ ਮਹਿਲਾ ਦੇ ਖਿਲਾਫ FIR ਵੀ ਦਰਜ ਕਰ ਦਿੱਤੀ ਗਈ।
ਗੱਲਬਾਤ ਕਰਦੇ ਹੋਏ ਪੁਲਿਸ ਵਾਲਿਆਂ ਦੇ ਵੱਲੋਂ ਦੱਸਿਆ ਗਿਆ ਕਿ 2 ਮਹੀਨੇ ਪਹਿਲਾਂ ਹੀ ਇਸ ਮਕਾਨ ਨੂੰ ਕਿਰਾਏ ਤੇ ਲਿਆ ਗਿਆ ਸੀ। ਮਕਾਨ ਦੀ ਮਾਲਕਣ ਕੁਲਦੀਪ ਕੌਰ ਹੈ ਅਤੇ ਉਸ ਦਾ ਪਤੀ ਇਸ ਜਹਾਨ ਦੇ ਵਿੱਚ ਨਹੀਂ ਹੈ। ਉਸ ਨੂੰ ਵੀ ਪਤਾ ਨਹੀਂ ਸੀ ਕਿ ਇਸ ਘਰ ਦੇ ਵਿੱਚ ਨਜਾਇਜ਼ ਤੌਰ ਤੇ ਪਟਾਕੇ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਅੱਗੇ ਇਹ ਵੀ ਕਿਹਾ ਕਿ ਮੰਗਲਵਾਰ ਨੂੰ ਅਚਾਨਕ ਕਮਰੇ ਦੇ ਵਿੱਚ ਅੱਗ ਲੱਗਣ ਦੇ ਕਾਰਨ ਇਹ ਕੰਧ ਡਿੱਗੀ ਸੀ, ਜਿਸ ਦੇ ਹੇਠਾਂ ਇਹ ਪਟਾਕੇ ਬਣਾਉਣ ਦਾ ਕੰਮ ਕਰ ਰਹੇ ਲੋਕ ਆ ਗਏ। ਇਹਨਾਂ ਦੇ ਵਿੱਚੋਂ 4 ਦੀ ਜਾਨ ਗਈ, ਜਦੋਂ ਕਿ ਆਰੋਪੀ ਔਰਤ ਅਤੇ ਪੰਜਵਾਂ ਮੁੰਡਾ, ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜਿਹੜੇ ਵੀ ਲੋਕ ਇਸ ਦੇ ਵਿੱਚ ਦੋਸ਼ੀ ਪਾਏ ਜਾਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਅਮਰਜੀਤ ਕੌਰ ਜੀ, ਸਾਬਕਾ ਸਰਪੰਚ।
ਅਮਰਜੀਤ ਕੌਰ ਜੀ, ਕੀ ਗੱਲ ਹੋਈ ਆ ਜੀ ਪਿੰਡ ਦੇ? ਮੋਬਾਈਲ ਤੇ ਛੱਡ
ਗੱਲ ਜੀ ਇਹ ਕੋਈ ਪਤਾ ਨਹੀਂ ਹੈਗਾ ਤੇ ਜਦੋਂ ਇੱਥੇ ਰੌਲਾ ਪੈਂਦਾ ਸੁਣਿਆ ਵਾ ਤੇ ਆਂਦੇ ਵੀ ਉੱਥੇ ਅੱਗ ਲੱਗ ਗਈ, ਅੱਗ ਲੱਗ ਗਈ। ਮੈਂ ਬਹੁਤ ਪਿੰਡ 'ਚ ਵੀ ਰੌਲਾ ਪਾਇਆ ਵੀ ਨਿਕਲੋ ਵੇ, ਉਹਨਾਂ ਦੇ ਅੱਗ ਦੇ ਅੱਗ ਲੱਗ ਗਈ। ਆਪ ਤਾਂ ਸਾਨੂੰ ਤੇ ਇਹੋ ਹੀ ਵੀ ਸਿਲੰਡਰ ਫਟ ਗਿਆ, ਵੀ ਸਿਲੰਡਰ ਕਿਤੇ ਫਟ ਗਿਆ ਵਾ ਤੇ ਤਾਂ ਅੱਗ ਲੱਗ ਗਈ। ਜਦੋਂ ਮੁੜ ਕੇ ਇੱਥੇ ਆਏ ਤੇ ਫਿਰ ਇੱਥੇ ਤੇ ਵੀ ਉਹ ਪੰਜ ਚਾਰ ਬੰਦੇ ਨਾਲ ਬੀਬੀ ਵੀ ਘਰ ਵਾਈ ਵੀ, ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਪਟਾਕੇ ਬਣਾਉਂਦੇ ਤੇ ਤਾਂ ਕਰਕੇ ਸੜ ਗਏ। ਉੱਦਾਂ ਸਾਨੂੰ ਕੋਈ ਪਿੰਡ 'ਚ ਨਹੀਂ ਪਤਾ ਹੈਗਾ ਵੀ ਇਹ ਪਟਾਕੇ 'ਚ ਬਣਾਉਂਦੇ ਆ ਕਿ ਨਹੀਂ ਬਣਾਉਂਦੇ, ਕਿ ਉਹ ਹੀ ਕੋਈ ਇੱਥੇ ਕਿਰਾਏ ਤੇ ਵੀ ਰਹਿੰਦਾ ਕਿ ਨਹੀਂ ਰਹਿੰਦਾ।
ਜਿਹੜੇ ਇੱਥੇ ਗਵਾਂਢ 'ਚ ਰਹਿੰਦੇ, ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਥੇ ਪਟਾਕੇ ਬਣਦੇ ਆ, ਜਾਂ ਉਹਨਾਂ ਨੇ ਕਦੀ ਸ਼ਿਕਾਇਤ ਕੀਤੀ ਹੋਵੇ ਪਿੰਡ ਦੇ ਵਿੱਚ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਵੇ?
ਨਹੀਂ ਜੀ, ਉਹਦਾ ਮੁੰਡਾ ਬਾਹਰ ਰਹਿੰਦਾ ਸੀ ਬਜ਼ੁਰਗ ਜਿਹੜਾ, ਉਹ ਵਿਚਾਰੇ ਦਾ ਦਿਲ ਹਿੱਲਿਆ ਸੀ। ਬੀਬੀ ਦੇ ਘਰ ਵਾਲਾ ਜਿਹੜਾ ਉਹ ਗੁਜ਼ਰਿਆ ਸੀ ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਬੀਬੀਆਂ ਤੇ ਘੱਟ ਵੱਧ ਹੀ ਸਹੁਰਿਆਂ ਜਠਾਣੀਆਂ ਜੇਠਾਂ ਦੀਆਂ ਮੰਨਦੀਆਂ। ਜਦੋਂ ਆਪਣੇ ਵੱਖੋ ਵੱਖ ਵੱਖੋ, ਇਹਨਾਂ ਨੂੰ ਵਾਹਵਾ ਚਿਰ ਹੋ ਗਿਆ ਵੱਖੋ ਵੱਖਰੇ ਹੋਇਆਂ ਨੂੰ। ਇਹ ਰਹਿੰਦੀ ਸ਼ਹਿਰ ਹੀ ਰਹਿੰਦੀ ਹੁੰਦੀ ਸੀ, ਔਰਲੇ ਬੰਨੇ ਮੁਹੱਲੇ 'ਚ ਸ਼ਹਿਰ ਰਹਿੰਦੀ ਤੇ ਬਾਬਾ 6-7 ਸਾਲ ਸ਼ਹਿਰ ਰਹਿੰਦੇ। ਤੇ ਜਦੋਂ ਇਹਦਾ ਘਰ ਵਾਲਾ ਅਮਰਜੀਤ ਮਰ ਗਿਆ ਕੁਲਦੀਪ ਦਾ, ਉਦੋਂ ਇੱਥੇ ਮਰੇ ਨੂੰ ਇੱਥੇ ਲੈ ਕੇ ਆਏ ਤੇ ਸੰਸਕਾਰ ਕੀਤਾ। ਉਦੋਂ ਬਾਅਦ ਆਹੀ ਭੋਗ ਭਾਗ 'ਚ ਆਏ, ਮੁੜ ਕੇ ਬਾਅਦ 'ਚ ਨਹੀਂ ਆਏ। ਨਾ ਪਤਾ ਹੈਗਾ ਵੀ ਫੈਕਟਰੀ ਚੱਲਦੀ ਹੈ ਕਿਵੇਂ ਚੱਲਦੀ।
ਜਿਵੇਂ ਗਵਾਂਢੀਆਂ ਦੇ ਕੰਧ ਨਾਲ ਕੰਧ ਸਾਂਝੀ ਆ, ਜੇ ਬਾਈ ਦਾ ਵੇਲ ਗਵਾਂਢੀਆਂ ਦਾ ਨੁਕਸਾਨ ਹੋ ਜਾਂਦਾ ਤੇ ਕੌਣ
ਹੋ ਜਾਂਦਾ, ਅਸੀਂ ਤਾਂ ਅੱਗੇ ਨਹੀਂ, ਰੱਬ ਵੱਲੋਂ ਘਰ ਹੈ ਨਹੀਂ ਸੀ, ਭਾਵੇਂ ਹੋ ਜਾਂਦਾ। ਰੱਬ ਵੱਲੋਂ ਤਾਂ ਬਾਬੇ ਟਾਹਲੇ ਸਾਹਿਬ ਗਈਆਂ ਸੀ, ਮਾਵਾਂ ਧੀਆਂ ਟਾਹਲੇ ਸਾਹਿਬ ਗਈਆਂ ਸੀ ਤੇ ਮਾਤਾ ਉਹਨਾਂ ਦੀ ਤਰਨ ਤਾਰਨ ਵਾਲੇ ਬਾਬਿਆਂ ਨਾਲ ਗੱਡੀ ਤੇ ਗਈ ਸੀ। ਉਹ ਤੇ ਸਾਡੇ ਆਏ ਤੋਂ ਅਸੀਂ ਗਏ ਹਾਂ, 6-7 ਵਜੇ ਗਏ ਹਾਂ, ਉਦੋਂ ਆਈ ਗੱਡੀ ਤੋਂ ਸੇਵਾ ਬਾਈ ਤੋਂ ਜੀ।
ਹੁਣ ਪੁਲਿਸ ਨੂੰ ਇਤਲਾਹ ਕੀਤੀ ਗਈ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਵੀ ਉਹ ਤੇ ਹੁਣ ਪੁਲਿਸ ਵਾਲੇ ਜਾਣਨਗੇ ਵੀ ਵੇਖਣਗੇ ਵੀ ਕੀ ਇਹ ਕਿਉਂ ਗਲਤ ਕੰਮ ਇੱਥੇ ਹੋਇਆ ਵਾ। ਤੇ ਬਾਕੀ ਇਹ ਘਰ ਵਾਲਿਆਂ ਦਾ ਤੇ ਬਿਲਕੁਲ ਰੋਲ ਨਹੀਂ ਨਾ ਹੈਗਾ। ਇਹ ਤੇ ਬੀਬੀ ਵਿਚਾਰੀ ਆਪ ਆਵੇ ਬਜ਼ੁਰਗਾਂ ਨੂੰ ਸਾਂਭਣ ਡਈ, ਇੱਕ ਅੰਦਰ।
It's 21:33.
ਬੰਦੇ ਇੱਥੇ ਰਹਿੰਦੇ ਆ।
ਤੁਹਾਡੇ ਪਿੰਡ ਦੇ ਲੋਕ ਵੀ ਇੱਥੇ ਕੰਮ ਕਰਦੇ ਸੀ?
ਕਿਉਂ ਕੰਮ ਕੋਈ ਆਪੋ ਆਪਣਾ ਪੱਠਾ ਦੱਥਾ ਲੈ ਕੇ ਕਿਸੇ ਦੇ ਘਰ ਵੱਲ ਅੱਜ ਕੱਲ੍ਹ ਨਹੀਂ ਜਾਂਦਾ। ਪਿੰਡਾਂ 'ਚ ਵੀ ਅੱਗੇ ਜਨਾਨੀਆਂ ਚਾਰ ਬਹਿ ਜਾਂਦੀਆਂ।
ਆ ਜਿਹੜਾ ਅੱਜ ਬਲਾਸਟ ਹੋਇਆ, ਕੀ ਮਾਮਲਾ ਹੈਗਾ ਵਾ ਤੇ ਕਿੰਨੇ ਜਾਣੇ ਜ਼ਖਮੀ ਹੋਏ?
ਇਹ ਇੱਥੇ ਨੰਗਲ ਗੁਰੂ ਤੋਂ ਕੁਲਦੀਪ ਕੌਰ ਆ, ਵਾਈਫ ਆਫ ਅਮਰਜੀਤ ਸਿੰਘ। ਅਮਰਜੀਤ ਸਿੰਘ ਦੀ ਡੈਥ ਹੋ ਗਈ ਹੈ ਤੇ ਇਹ ਇਕੱਲੀ ਰਹਿੰਦੀ ਸੀ। ਜ਼ਿਆਦਾ ਜੋ ਗੁਆਂਢ ਚੋਂ ਪਤਾ ਲੱਗਿਆ ਵੀ ਇਹ ਆਪਣੇ ਦੇਵੀਦਾਸ ਇਹਦੇ ਪੇਕੇ ਆ ਤਾਂ ਉੱਥੇ ਹੀ ਰਹਿੰਦੇ, ਇਹਦੇ ਬੱਚੇ ਵੀ ਉੱਥੇ ਹੀ ਰਹਿੰਦੇ ਸੀ। ਅੱਜ ਤੋਂ 2 ਕੁ ਮਹੀਨੇ ਪਹਿਲਾਂ ਇਹਨਾਂ ਨੇ ਆ ਜਿਹੜੇ ਬੰਦੇ ਇੰਜਰਡ ਹੋਏ ਆ, ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀ ਤੇ ਜੋ ਇਹਨਾਂ ਦੇ ਇਹ ਜਠਾਣੀ ਆ, ਉਹਦੇ ਕਹਿਣ ਤੋਂ ਵੀ ਇਹਨਾਂ ਦੇ ਨਾਲ ਘੱਟ ਸੀ। ਇਹਨਾਂ ਨੇ ਕੰਧ ਕੀਤੀ ਆ ਸੈਂਟਰ 'ਚ, ਉਹਦਾ ਵੱਖਰਾ ਕਰ ਦਿੱਤਾ ਸੀ। ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ, ਤੇ ਉਹਦੇ ਬਾਰੇ ਜੋ ਇਹਨਾਂ ਇਹ ਵੀ ਦੱਸ ਰਹੇ ਵੀ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ। ਪਿੰਡ ਦੇ ਆ ਮੈਂਬਰ ਸਾਹਿਬ ਆ, ਸਾਬਕਾ ਸਰਪੰਚ ਆ ਬੀਬੀ, ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ। ਇਹ ਬੰਦਿਆਂ ਨੇ ਆਣ ਕੇ ਪਟਾਕੇ ਚਲਾਉਂਦੇ, ਉਹ ਕੋਈ ਉਹਨੂੰ ਪਟਾਸ਼ ਨੂੰ ਅੱਗ ਲੱਗ ਗਈ, ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਕੰਧ ਡਿੱਗ ਪਈ ਇਹਨਾਂ ਦੀ, ਉਹਦੇ ਫਿਰ ਥੱਲੇ ਆਣ ਕੇ ਸੱਟਾਂ ਲੱਗੀਆਂ ਇਹਨਾਂ ਦੇ।
ਕਿੰਨੇ ਲੋਕ ਇੰਜਰਡ ਹੋਏ?
7 ਟੋਟਲ ਦੱਸਦੇ ਆ, ਇੱਕ ਲੇਡੀ ਆ, ਇੱਕ ਸੋਨੂ ਸਿੰਘ ਆ ਮੁੰਡਾ ਇਹਨਾਂ ਦੇ ਪਿੰਡ ਦਾ ਹੀ ਸੋਨੂ, ਤੇ ਬਾਕੀ 5 ਉਹਨਾਂ ਦੇ ਰਿਸ਼ਤੇਦਾਰ ਆ ਭਿੰਡਰ ਪਿੰਡ ਦੇ।
ਲੇਡੀ ਜਿਹੜੀ ਆ ਉਹਦਾ ਨਾਂ ਕੀ ਹੈਗਾ ਜੀ?
ਕੁਲਦੀਪ ਕੌਰ।
ਕੁਲਦੀਪ ਕੌਰ ਜਿਹੜੀ ਆ ਉਹ ਘਰ ਦੀ ਮਾਲਕ ਹੈਗੀ ਆ?
ਮਾਲਕ।
ਉਹ ਇੱਥੇ ਰਹਿੰਦੇ ਪਏ ਸੀ?
ਨਹੀਂ, ਜੋ ਇਹਨਾਂ ਦਾ ਹੁਣ ਗੁਆਂਢ ਚ ਦੱਸਣ ਦਾ ਇਹਨਾਂ ਦਾ ਹੈਗਾ ਵੀ ਉਹਦੇ ਹਸਬੈਂਡ ਦੀ ਡੈਥ ਹੋ ਗਈ, ਪਹਿਲਾਂ 12-13 ਸਾਲ ਜੰਡਿਆਲੇ ਰਹੀ ਆ।
ਕਿੰਨੀ ਕੁ ਦੇਰ ਹੋਈ ਸਰ ਕੰਮ ਚੱਲਦੇ ਨੂੰ?
ਇਹ ਮਹੀਨਾ ਕੁ ਹੋਇਆ, 2 ਕੁ ਮਹੀਨੇ ਤੋਂ ਕਿਰਾਏ ਤੇ ਲਿਆ ਸੀ ਤੇ ਮਹੀਨੇ ਕੁ ਤੋਂ ਕਹਿੰਦੇ ਆ ਵੀ ਇਹ ਕੰਮ ਇਹਨਾਂ ਦਾ ਚੱਲਿਆ ਇੱਥੇ।
ਜਿਹੜੇ ਭਿੰਡਰ ਪਿੰਡ ਦੇ ਲੋਕ ਜਿਹੜੇ ਕੰਮ ਕਰਦੇ ਸੀ, ਕਿ ਇਹ ਜਿਹੜੀ ਫੈਕਟਰੀ ਲਗਾਈ ਗਈ ਸੀ ਭਿੰਡਰ ਪਿੰਡ ਵਾਲਿਆਂ ਨੇ ਲਗਾਈ ਸੀ ਗਈ ਸੀ?
ਇਹ ਤਾਂ ਜੇ ਇਨਵੈਸਟੀਗੇਸ਼ਨ ਹੁਣ ਕਰਾਂਗੇ, ਪਤਾ ਕਰਾਂਗੇ, ਬਿਆਨ ਲੈਣੇ ਜਾ ਕੇ, ਉਹਦੇ ਤੋਂ ਗੱਲ ਕਲੀਅਰ ਹੋਊਗੀ। ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜਾ ਵਾ ਇੱਕ ਮੁਲਾਜ਼ਮ ਵੀ ਇਨਵੋਲਵ ਹੈਗਾ ਵਾ।
ਮੁਲਾਜ਼ਮ ਹੋਊਗਾ ਤਾਂ ਬਿਲਕੁਲ ਉੱਤੇ ਕਾਰਵਾਈ ਕੀਤੀ ਜਾਊਗੀ। ਅਗਰ ਜੇ ਇਦਾਂ ਦੀ ਕੋਈ ਗੱਲ ਨੋਟਿਸ 'ਚ ਆਉਂਦੀ ਆ ਤੇ ਬਿਲਕੁਲ ਉਹਦਾ ਹੋਊਗਾ ਮੁਲਾਜ਼ਮ। ਉਹ ਜਿਹੜਾ ਬੰਦਾ ਉਹ ਜੰਡਿਆਲੇ ਦਾ ਦੱਸ ਰਹੇ ਆ, ਜਿਹੜੇ ਬੰਦੇ ਨੇ ਗੱਲਬਾਤ ਕਰਾਈ ਆ, ਮੁਲਾਜ਼ਮ ਨਹੀਂ, ਉਹ ਕੋਈ ਜੂਸ ਦੀ ਰੇਹੜੀ ਲਵਾਉਂਦਾ।
ਨਹੀਂ, ਦੱਸਿਆ ਜਾ ਰਿਹਾ ਕਿ ਜਿਹੜੇ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਵਾ ਉਹਦੇ ਵਿੱਚ ਮੁਲਾਜ਼ਮ ਵੀ ਜਿਹੜੇ ਨੇ ਉਹ ਵੀ ਇਨਵੋਲਵ ਹੈਗਾ ਇੱਕ ਲੜਕਾ ਇੱਕ ਦੋ ਜਾਣੇ ਭਿੰਡਰ ਪਿੰਡ ਦੇ ਨੇ।
ਉਹ ਤਾਂ ਫਿਰ ਹੁਣ ਇਹ ਜਾ ਕੇ ਪਤਾ ਕਰਦੇ ਜਿਹੜੇ ਸੱਤ ਦੇ ਮੈਂ ਉਹੀ ਗੱਲ ਕਹਿ ਰਿਹਾ ਵੀ ਜਿਹੜੇ 7 ਬੰਦੇ ਇੰਜਰਡ ਹੋਏ ਆ, ਇਹ ਦੇਖ ਲੈਣੇ ਜਾ ਕੇ ਵੀ ਜੇ ਕੋਈ ਮੁਲਾਜ਼ਮ ਹੋਊਗਾ ਤਾਂ ਉੱਤੇ ਵੀ ਬਣਦੀ ਕਾਰਵਾਈ ਹੋਊਗੀ।